ਤੁਹਾਨੂੰ ਨਹੀਂ ਲੱਗਦਾ ਕਿ ਰਵਿਦਾਸੀਆ ਸਮਾਜ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ, ਜਿਹੜਾ ਤੁਹਾਨੂੰ ਨਹੀਂ ਸਨਮਾਨਿਤ ਕੀਤਾ ਜਾ ਰਿਹਾ?
ਚਲੋ, ਇਹ ਤਾਂ ਉਹ ਸੋਚਣੀ ਉਹਨਾਂ ਦੀ ਹੋ ਸਕਦੀ, ਆਪਣੀ ਤਾਂ ਉਹ ਸੋਚਣੀ ਹੈ ਨਹੀਂ। ਬਾਕੀ ਪਤਾ ਨਹੀਂ, ਹੋ ਸਕਦਾ ਨਹੀਂ ਹੋ ਸਕਦਾ, ਪਰ ਮੇਰੇ ਦਿਮਾਗ 'ਚ ਨਹੀਂ ਹੈਗਾ ਇਸ ਚੀਜ਼ ਦਾ।
ਮੈਂ ਬੇਨਤੀ ਕਰਦਾ ਅਵਤਾਰ ਲਾਲ ਭੁੱਟੋ ਜੀ ਨੂੰ ਕਿ ਗੁਰੂ ਮਹਾਰਾਜ ਜੀ ਤੋਂ ਆਪਣਾ ਸਨਮਾਨ ਪ੍ਰਾਪਤ ਕਰਨ। ਅਵਤਾਰ ਲਾਲ ਭੁੱਟੋ ਜੀ, ਜਿਨ੍ਹਾਂ ਨੂੰ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਸਨਮਾਨ ਕਰਨਗੇ, ਕਿਉਂਕਿ ਇਹਨਾਂ ਨੇ ਆਪਣਾ ਕੌਮ ਦਾ ਬਹੁਤ ਵੱਡਾ ਨਾਮ ਕੀਤਾ ਹੈ। ਸੋ ਅਵਤਾਰ ਲਾਲ ਭੁੱਟੋ ਜੀ, ਸੋ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਆਪਣੇ ਸ਼ਬਦਾਂ ਦੇ ਨਾਲ ਸੰਗਤ ਦਾ ਨਿਹਾਲ ਕਰਨ ਜੀ। ਸੋ ਸੰਤ ਮਹਾਰਾਜ ਲੇਖਰਾਜ।
ਸਤਿਨਾਮ, ਸਤਿਨਾਮ, ਸਤਿਨਾਮ। ਹਰ ਸੋ ਡੇਰਾ ਛਾਡ ਕੇ ਕਰਹਿ ਆਨ ਕੀ ਆਸ। ਤੇ ਨਰ ਦੋਜਖ ਜਾਹਿੰਗੇ, ਸਤ ਪਾਖੈ ਰਵਿਦਾਸ। ਬਾਬਾ ਪਿੱਪਲ ਦਾਸ, ਗੁਰੂ ਸਰਵਨ ਦਾਸ, ਹਰੀਦਾਸ ਗੁਰ ਜੋਏ, ਸੋ ਹਮਰੀ ਰੱਖਿਆ ਕਰੇ, ਬਿਘਨ ਨ ਲਾਗੈ ਕੋਏ। ਧੰਨ ਧੰਨ ਸਤਿਗੁਰੂ ਰਵਿਦਾਸ, ਬੰਧੋ ਨਿਤ ਸੁਬਹ ਸ਼ਾਮ। ਉਹਨਾਂ ਦੀ ਸਰਪ੍ਰਸਤੀ ਹੇਠ ਦੂਸਰਾ ਮਹਾਨ ਕੀਰਤਨਾ ਸੰਤ ਸੰਮੇਲਨ।
ਜਨ ਪੰਜਾਬੀ ਨਿਊਜ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸੰਦੀਪ ਕੁਮਾਰ ਚੀਨਾ ਦੀ ਯਾਦ ਦੇ ਵਿੱਚ ਸੰਤ ਸੰਮੇਲਨ ਕਰਵਾਇਆ ਜਾ ਰਿਹਾ, ਜਿੱਥੇ ਚੈਂਪੀਅਨ ਅਵਤਾਰ ਕੁਮਾਰ ਭੁੱਟੋ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਉਹਨਾਂ ਦਾ ਸਨਮਾਨਿਤ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਡੇਰਾ ਬੱਲਾਂ ਵੱਲੋਂ ਕੀਤਾ ਗਿਆ। ਸਰ, ਪਹਿਲਾਂ ਤਾਂ ਜੀ ਜੈ ਗੁਰਦੇਵ ਜੀ।
ਜੈ ਗੁਰਦੇਵ ਜੀ।
ਤੇ ਸਰ, ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ, ਤੁਸੀਂ ਕਾਫੀ ਜਿਹੜਾ ਰਵਿਦਾਸੀਆ ਸਮਾਜ ਦਾ ਨਾਮ ਰੋਸ਼ਨ ਕੀਤਾ, ਕੀ ਕਹਿਣਾ ਚਾਹੋਗੇ?
ਇੱਥੇ ਆਪਣੇ ਬੱਲਾ ਜੀ ਵਾਲੇ ਸੰਤ ਜੀ ਆਏ ਸੀਗੇ, ਨਿਰੰਜਨ ਦਾਸ ਜੀ, ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਇੱਥੇ, ਉਹਨੇ ਮੇਰਾ ਸਨਮਾਨ ਕੀਤਾ। ਇੱਥੇ ਚੀਨੇ ਦੀ ਯਾਦਗੀਰੀ ਕਿਸੇ ਤੋਂ ਸੰਤ ਸੰਮੇਲਨ ਕਰਾਇਆ ਸੀਗਾ, ਉੱਥੇ ਆਏ ਸੀਗੇ, ਤਾਂ ਆਪਾਂ ਉਹਨਾਂ ਦਾ ਆਇਆ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਤੇ ਸਰ, ਤੁਸੀਂ ਜਿਹੜੇ ਗੋਲਡ ਮੈਡਲ ਜਿੱਤਿਆ, ਕਿਹੜੀ ਕਿਹੜੀ ਕੰਟਰੀ ਦੇ ਵਿੱਚੋਂ ਜਿੱਤੇ?
ਮੈਂ ਥਾਈਲੈਂਡ ਪਹਿਲਾਂ ਮੈਂ ਜਿੱਤ ਕੇ ਆਇਆ ਸੀਗਾ, ਮਿਸਟਰ ਥਾਈਲੈਂਡ ਗੋਲਡ ਮੈਡਲ ਆਇਆ ਸੀ। ਉਸ ਤੋਂ ਬਾਅਦ ਮੈਂ ਫਿਰ ਮਿਸਟਰ ਏਸ਼ੀਆ ਗੋਲਡ ਮੈਡਲ ਆਇਆ, ਹੁਣ ਮੈਂ ਨਾਲ ਵਰਲਡ ਗੋਲਡ ਮੈਡਲ ਆਇਆ। ਤਿੰਨੇ ਗੋਲਡ ਮੈਂ ਜਿੱਤ ਕੇ ਲੈ ਕੇ ਆਇਆ ਆਪਣੇ ਇੰਡੀਆ ਲਈ।
ਤੇ ਸਰ, ਜੇ ਇਸ ਤਰ੍ਹਾਂ ਤੁਸੀਂ ਗੋਲਡ ਜਿੱਤੇ ਆ ਤੇ ਕਿੰਨੀਆਂ ਕੁ ਤੁਹਾਨੂੰ ਜਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ?
ਪਰੇਸ਼ਾਨੀਆਂ ਤਾਂ ਬਹੁਤ ਕੁਛ ਕਰਨਾ ਪੈਂਦਾ, ਕਈ ਕੁਛ ਬੰਦ ਕਰਨਾ ਪੈਂਦਾ, ਪਰਹੇਜ਼ ਬਹੁਤ, ਮਿਹਨਤ ਬਹੁਤ ਕਰਨੀ ਪੈਂਦੀ, ਪਾਣੀ ਛੱਡਣਾ, ਨਮਕ ਛੱਡਣਾ, ਰੋਟੀ ਪਾਣੀ ਕਈ ਕੁਛ ਛੱਡਣਾ, ਬਹੁਤ ਪਰਹੇਜ਼ ਕਰਨਾ ਪੈਂਦਾ। ਇਹ ਸਭ ਤੋਂ ਜ਼ਿਆਦਾ ਔਖੀ ਬਾਡੀ ਬਿਲਡਿੰਗ ਆ, ਹੋਰ ਕੋਈ ਗੇਮ ਔਖੀ ਨਹੀਂ ਗੀ।
ਤੇ ਜੇਕਰ ਸਰ ਹੁਣ ਗੱਲ ਕਰੀਏ ਕਿ ਤੁਹਾਨੂੰ ਸਨਮਾਨਿਤ ਜਿਹੜਾ ਪੰਜਾਬ ਪੁਲਿਸ ਵੱਲੋਂ ਵੀ ਕੀਤਾ ਜਾ ਰਿਹਾ, ਰਵਿਦਾਸੀਆ ਸਮਾਜ ਵੱਲੋਂ ਵੀ ਕੀਤਾ ਜਾ ਰਿਹਾ, ਮਹਾਂਪੁਰਸ਼ਾਂ ਵੱਲੋਂ ਵੀ ਕੀਤਾ ਜਾ ਰਿਹਾ, ਪਰ ਜਿਹੜੇ ਲੋਕਲ ਜਿਹੜੇ MLA ਆ ਹੁਸ਼ਿਆਰਪੁਰ ਤੋਂ ਜਾਂ ਮਤਲਬ ਹੋਰ ਜਿਹੜੇ ਆ ਲੀਡਰਸ਼ਿਪ ਨੇ ਤੁਹਾਨੂੰ ਸਨਮਾਨਿਤ ਹਾਲੇ ਤੱਕ ਕੀਤਾ ਕਿ ਨਹੀਂ ਕੀਤਾ ਗਿਆ?
ਨਹੀਂ, ਮੈਨੂੰ ਸਾਡੇ ਹਲਕੇ ਦੇ ਮੰਤਰੀ ਜੀ ਆਪਣੇ ਰਵਜੋਤ ਜੀ ਨੇ ਹਾਲੇ ਤੱਕ ਪਤਾ, ਮੇਰੇ ਹਲਕੇ ਦੇ ਆ ਉਹ। ਉਹ ਮੇਰੇ ਜਿਮ ਤੋਂ 200 ਕਿਲੋਮੀਟਰ ਆ ਮਸੀ, 100 200 ਗਜ, 200 ਗਜ ਆ ਮੇਰੇ ਜਿਮ ਤੋਂ। ਉਹਨਾਂ ਨੂੰ ਨਾਲੇ ਮੇਰੇ ਹਲਕੇ ਦੇ ਆ, ਉਹਨਾਂ ਨੇ ਮੈਨੂੰ ਪਿਛਲੀ ਵਾਰੀ ਵੀ ਕੋਈ ਨਹੀਂ ਮਿਲਿਆ, ਐਤਕੀਂ ਵੀ ਉਹਨਾਂ ਨੇ ਕੋਈ ਸਨਮਾਨ ਨਹੀਂ ਕੀਤਾ। ਯਾਨੀ ਸਨਮਾਨ ਦਾ ਮਤਲਬ ਕੋਈ ਲੈਣ ਦੇਣਾ ਭੁੱਖਾ ਨਹੀਂ ਹੁੰਦਾ, ਪਰ ਇਹ ਹੁੰਦੀ ਇੱਜ਼ਤ ਚਾਹੁੰਦੇ ਵੀ ਆਪਾਂ ਹਲਕੇ ਦੇ ਗੋਲਡ ਮੈਡਲ ਏਸ਼ੀਆ ਦੇ ਆਪਾਂ ਫਸਟ ਟਾਈਮ ਗੋਲਡ ਮੈਡਲ ਆਇਆ, ਵਰਲਡ 'ਚ ਗੋਲਡ ਮੈਡਲ ਆਇਆ, ਪਰ ਉਹਨਾਂ ਦਾ ਫਰਜ਼ ਬਣਦਾ ਵੀ ਮੇਰੇ ਹਲਕੇ ਦਾ ਔਰ ਸਾਡੇ ਸ਼ਹਿਰ ਦਾ ਔਰ ਸਾਡੀ ਸਟੇਟ ਦਾ ਔਰ ਪੂਰੇ ਇੰਡੀਆ ਦਾ ਅਸੀਂ ਆਪਾਂ ਨਾਂ ਰੋਸ਼ਨ ਕੀਤਾ, ਪਰ ਉਹਨਾਂ ਦਾ ਫਰਜ਼ ਬਣਦਾ ਵੀ ਆ ਕੇ ਸਨਮਾਨ ਕਰਨਾ।
ਤੇ ਸਰ ਲੋਕਲ ਤੁਸੀਂ ਹੁਸ਼ਿਆਰਪੁਰ ਦੇ ਆ, ਪਰ ਜਿਹੜੇ ਹੁਸ਼ਿਆਰਪੁਰ ਦੇ ਜਿਹੜੇ ਜੈਂਪਾ ਜੀ ਆ, ਕੀ ਉਹਨਾਂ ਨੇ ਤੁਹਾਡੇ ਟੱਚ ਦੇ ਵਿੱਚ ਜਾਂ ਕੋਈ ਆਗੂ ਵਗੈਰਾ ਆਇਆ ਤੁਹਾਨੂੰ ਜਿਹੜਾ ਸਨਮਾਨਿਤ ਕਰਨ ਵਾਸਤੇ?
ਮੈਨੂੰ ਜੈਂਪਾ ਜੀ ਥੋੜ੍ਹੇ ਦਿਨ ਹੋ ਗਏ ਮਿਲਿਆ ਸੀਗਾ, ਤਾਂ ਮੈਨੂੰ ਕਹਿੰਦੇ ਸੀ ਵੀ ਥੋੜ੍ਹੇ ਦਿਨ ਰੁਕ ਲਓ, ਮੈਂ ਤੁਹਾਨੂੰ ਹੁਣ ਬੁਲਾਉਂਦੇ ਆ। ਹਾਲੇ ਆਪਾਂ ਮੈਨੂੰ ਲੱਗਦਾ ਪਿਛਲੇ ਬਸ 5-4 ਦਿਨ ਦੀ ਗੱਲ ਆ, ਨਹੀਂ 5-4 ਦਿਨ ਦੀ ਗੱਲ ਆ, ਤਾਂ ਮੈਨੂੰ ਉੱਥੇ ਮਿਲੇ, ਕੇਸ਼ਵ ਮੰਦਰ ਮਿਲੇ, ਕਹਿੰਦੇ 5-4 ਦਿਨ ਤੋਂ ਭੁੱਟੋ ਜੀ ਤੁਹਾਨੂੰ ਬੁਲਾਉਂਦੇ ਆਪਾਂ। ਆਹ ਗੱਲ ਹੈ ਬਸ।
ਤੇ ਸਰ ਤੁਹਾਨੂੰ ਨਹੀਂ ਲੱਗਦਾ ਕਿ ਰਵਿਦਾਸੀਆ ਸਮਾਜ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਜਿਹੜਾ ਤੁਹਾਨੂੰ ਨਹੀਂ ਸਨਮਾਨਿਤ ਕੀਤਾ ਜਾ ਰਿਹਾ?
ਚਲੋ ਇਹ ਤਾਂ ਉਹ ਤਾਂ ਸੋਚਣੀ ਉਹਨਾਂ ਦੀ ਹੋ ਸਕਦੀ, ਆਪਣੀ ਤਾਂ ਉਹ ਸੋਚਣੀ ਹੈ ਨਹੀਂ, ਬਾਕੀ ਪਤਾ ਨਹੀਂ ਹੋ ਸਕਦਾ ਨਹੀਂ ਹੋ ਸਕਦਾ, ਪਰ ਮੇਰੇ ਦਿਮਾਗ 'ਚ ਨਹੀਂ ਹੈਗਾ ਇਸ ਚੀਜ਼ ਦਾ।
ਸੋ ਸਰ ਅਸੀਂ ਜਿਸ ਤਰ੍ਹਾਂ ਹੁਣ ਭੁੱਟੋ ਭਾਜੀ ਉਹਨਾਂ ਨਾਲ ਗੱਲ ਕੀਤੀ ਹੈ ਕੋਈ ਹੁਸ਼ਿਆਰਪੁਰ ਤੋਂ ਜਿਹੜੇ ਵਿਧਾਇਕ ਆ, ਉਹਨਾਂ ਨੇ ਹਾਲੇ ਤੱਕ ਦੀ ਜਿਹੜਾ ਸਨਮਾਨਿਤ ਨਹੀਂ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਦਸ਼ੜਕਾ ਅੱਡੇ ਦੇ ਵਿੱਚ ਅਮਰ ਸ਼ਹੀਦ ਸੰਦੀਪ ਚੀਨੇ ਦੀ ਯਾਦ ਵਿੱਚ ਜੋ ਸੰਤ ਸੰਮੇਲਨ ਚੇਂਤਰਾ ਮਾਰਚ ਜੋ ਸੰਤ ਸੰਮੇਲਨ ਰੱਖਿਆ ਗਿਆ ਸੀਗਾ, ਉਹਦੇ ਵਿੱਚ ਸੰਤ ਨਿਰੰਜਨ ਦਾਸ ਜੀ, ਸੰਤ ਚਹੇੜੂ ਵਾਲੇ, ਉਹਨਾਂ ਵੱਲੋਂ ਅਵਤਾਰ ਲਾਲ ਭੁੱਟੋ ਜੀ ਨੂੰ ਸਨਮਾਨਿਤ ਕੀਤਾ ਗਿਆ। ਅਸੀਂ ਬਹੁਤ ਬਹੁਤ ਉਹਨਾਂ ਦੇ ਧੰਨਵਾਦੀ ਹਾਂ। ਤੇ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਮੈਂ ਤਾਂ ਇਹ ਬੇਨਤੀ ਕਰਨਾ ਚਾਹੁੰਦਾ, ਜੇ 53 ਸਾਲ ਦੀ ਉਮਰ ਦੇ ਵਿੱਚ ਸਾਡੇ ਹਰਦੋ ਖਾਨਪੁਰ ਦੇ ਅਵਤਾਰ ਲਾਲ ਭੁੱਟੋ ਜੀ ਨੇ ਵਰਲਡ ਕੱਪ ਦਾ ਇੱਕ ਬਹੁਤ ਵੱਡਾ ਰਿਕਾਰਡ ਜੋ ਕਿ ਢੀਂਗਰਾ ਜੀ ਨੂੰ ਮਿਲਿਆ ਸੀਗਾ, ਉਸ ਤੋਂ ਬਾਅਦ ਸਾਡੇ ਹੁਸ਼ਿਆਰਪੁਰ ਦੀ ਸ਼ਾਨ ਮਾਨ ਅਵਤਾਰ ਲਾਲ ਭੁੱਟੋ ਜੀ ਨੇ। ਤੇ ਅਸੀਂ ਇਹਨਾਂ ਨੂੰ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਇੱਕ ਜੋ ਹੁਸ਼ਿਆਰਪੁਰ ਦੇ ਵਿੱਚ ਬਾਡੀ ਬਿਲਡਰ ਦਾ ਇਹਨਾਂ ਨੂੰ ਇੱਕ ਕੋਚ ਲਗਾ ਦਿੱਤਾ ਜਾਵੇ ਤੇ ਜੋ ਕਿ ਆਉਣ ਵਾਲੀ ਜੋ ਪੀੜ੍ਹੀ ਹੈਗੀ ਆ ਉਹਨਾਂ ਨੂੰ ਸੇਧ ਮਿਲੀ ਜਾਵੇ।
ਸੋ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਕਾਫੀ ਜਿਹੜਾ ਗੋਲਡ ਮੈਡਲ ਦੇ ਨਾਲ ਜਿੱਤ ਕੇ ਜਿਹੜਾ ਰਵਿਦਾਸੀਆ ਸਮਾਜ ਦਾ ਨਾਮ ਰੋਸ਼ਨ ਕੀਤਾ। ਉਹ।